Chardikla Time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ Chardikla Time TV ਦੇ ਮਾਧਿਅਮ ਦੇ ਰਾਹੀਂ ਉਸ ਪਾਵਨ ਤੇ ਪਵਿੱਤਰ ਸਥਾਨ ਦੇ ਦਰਸ਼ਨ ਕਰਾਵਾਂਗੇ, ਜੋ ਕਿ ਹਰਿਆਣਾ ਵਿਖੇ ਸਥਿਤ ਅੰਬਾਲਾ ਦੇ ਨਜ਼ਦੀਕ ਗੁਰਦੁਆਰਾ ਪੰਚੋਖੜਾ ਸਾਹਿਬ ਹੈ, ਜਿੱਥੇ ਕਿ ਲੱਖਾਂ ਦੀ ਤਾਦਾਦ ਜਿਹੜੀ ਸੰਗਤ ਆ ਉਹ ਨਤਮਸਤਕ ਹੋਣ ਵਾਸਤੇ ਆਉਂਦੀ ਹੈ। ਹਾਂ, ਬੇਸ਼ੱਕ ਇਤਿਹਾਸ ਦੀ ਗੱਲ ਕੀਤੀ ਜਾਵੇ, ਇਹ ਗੁਰਦੁਆਰਾ ਸਾਹਿਬ ਜਿਹੜਾ ਹੈ, ਜੇਕਰ ਗੱਲ ਕੀਤੀ ਜਾਵੇ sri guru harkrishan sahib ji ਦਾ ਪਾਵਨ ਤੇ ਪਵਿੱਤਰ ਸਥਾਨ ਹੈ। ਇਤਿਹਾਸ ਮੁਤਾਬਿਕ ਦੱਸਿਆ ਜਾ ਰਿਹਾ ਕਿ ਜੇਕਰ ਕੋਈ ਬੱਚਾ ਬੋਲਦਾ ਨਹੀਂ ਤਾਂ ਇੱਥੇ ਇਸ਼ਨਾਨ ਕਰਦਾ ਹੈ ਤਾਂ ਉਸ ਦੇ ਜਿਹੜੇ ਦੁੱਖ ਨੇ ਉਹ ਦੂਰ ਹੋ ਜਾਂਦੇ ਨੇ। ਅਸੀਂ ਅੱਜ ਇਤਿਹਾਸ ਤੋਂ ਵੀ ਜਾਣੂ ਕਰਾਵਾਂਗੇ ਤੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਜਿਹੜਾ ਦਰਸ਼ਨ ਵੀ ਕਰਾਵਾਂਗੇ। ਸਾਡੇ ਨਾਲ ਅੱਜ ਖਾਸ ਤੌਰ ਤੇ ਸਿੰਘ ਸਾਹਿਬ ਗਿਆਨੀ ਬੂਟਾ ਸਿੰਘ ਜੀ ਮੌਜੂਦ ਨੇ, ਜੋ ਕਿ ਇਸ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਨੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਥੋੜ੍ਹਾ ਜਿਹਾ ਗੁਰਦੁਆਰਾ ਸਾਹਿਬ ਬਾਰੇ ਇਤਿਹਾਸ ਦੀ ਜਾਣਕਾਰੀ ਸਾਂਝੀ ਕਰੋ ਵੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ, ਕਿਹੜੇ ਸੰਨ ਦੇ ਵਿੱਚ sri guru harkrishan sahib ji ਇਸ ਸਥਾਨ ਤੇ ਆਏ ਸੀ ਤੇ ਕਿੰਨਾ ਸਮਾਂ ਜਿਹੜਾ ਇਸ ਸਥਾਨ ਤੇ ਰਹੇ ਤੇ ਉਸ ਤੋਂ ਬਾਅਦ ਕਿਹੜੀ ਜਗ੍ਹਾ ਤੇ ਉਹਨਾਂ ਨੇ ਚਾਲੇ ਪਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਅਸਥਾਨ Gurdwara Sri Panjokhra Sahib ਅੰਬਾਲਾ, ਇਸ ਪਾਵਨ ਪਵਿੱਤਰ ਅਸਥਾਨ ਤੇ, ਇਸ ਧਰਤੀ ਤੇ bala pritam ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਕੀਰਤਪੁਰ ਸਾਹਿਬ ਤੋਂ ਦਿੱਲੀ ਨੂੰ ਜਾਂਦਿਆਂ ਸਮੇਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇੱਥੇ ਆਪਣੇ ਮੁਬਾਰਕ ਚਰਨ ਪਾ ਕਰਕੇ ਇਸ ਧਰਤੀ ਨੂੰ ਭਾਗ ਲਾਏ। ਸਤਿਗੁਰੂ bala pritam ਜੀ ਦੇ ਪਿਤਾ ਸਤਿਗੁਰੂ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਜਦੋਂ ਕੀਰਤਪੁਰ ਸਾਹਿਬ ਸੁਭਾਇਮਾਨ ਸਨ ਤਾਂ ਔਰੰਗਜ਼ੇਬ ਵਾਰ-ਵਾਰ ਉਹਨਾਂ ਨੂੰ ਦਰਸ਼ਨ ਕਰਨ ਵਾਸਤੇ ਦਿੱਲੀ ਬੁਲਾਉਣਾ ਚਾਹੁੰਦਾ ਸੀ। ਪਿਤਾ ਸਤਿਗੁਰੂ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ ਦਿੱਲੀ ਜਾਣ ਤੋਂ ਇਨਕਾਰ ਕਰ ਦਿੱਤਾ। ਫਿਰ ਵੀ ਔਰੰਗਜ਼ੇਬ ਸਤਿਗੁਰਾਂ ਨੂੰ ਮਿਲਣ ਵਾਸਤੇ, ਉਹਨਾਂ ਦੇ ਦਰਸ਼ਨ ਕਰਨ ਵਾਸਤੇ ਵਾਰ-ਵਾਰ ਸੰਦੇਸ਼ ਭੇਜਦਾ, ਵਾਰ-ਵਾਰ ਬੇਨਤੀ ਕਰਦਾ। ਇੱਕ ਵਾਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਬਹੁਤ ਸਾਰੀਆਂ ਬੇਨਤੀਆਂ ਕਰਨ ਤੋਂ ਬੇਨਤੀ ਪ੍ਰਵਾਨ ਕੀਤੀ ਤੇ ਆਪਣੇ ਵੱਡੇ ਸੁਪੁੱਤਰ ਬਾਬਾ ਰਾਮ ਰਾਏ ਨੂੰ ਦਿੱਲੀ ਭੇਜਣ ਦਾ ਪ੍ਰੋਗਰਾਮ ਉਲੀਕਿਆ ਗਿਆ। ਬਾਬਾ ਰਾਮ ਰਾਏ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸਮਝਾਉਣਾ ਕੀਤਾ ਕਿ ਰਾਮ ਰਾਏ, ਤੂੰ ਦਿੱਲੀ ਜਾ ਕਰਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਦਰ ਘਰ ਦੀ ਮਹਿਮਾ ਬਿਆਨ ਕਰਨੀ ਹੈ। ਕਿਸੇ ਪ੍ਰਕਾਰ ਦਾ ਵੀ ਭੈ, ਕਿਸੇ ਪ੍ਰਕਾਰ ਦੀ ਵੀ ਆਪਾਂ ਉੱਥੇ ਈਨ ਨਹੀਂ ਕਬੂਲਣੀ। ਜੋ ਸਚਾਈ ਹੈ ਸਿੱਖ ਧਰਮ ਦੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜੋ ਸਰਬੱਤ ਦੇ ਭਲੇ ਵਾਸਤੇ, ਸੰਸਾਰ ਨੂੰ ਤਾਰਨ ਵਾਸਤੇ ਇਹ ਪਰਉਪਕਾਰੀ ਮਿਸ਼ਨ ਚਲਾਇਆ ਹੈ, ਉਸ ਨੂੰ ਰੂਬਰੂ ਦਰਸਾਉਣਾ ਹੈ। ਤੇ ਜਦੋਂ ਵੀ ਤੂੰ ਕੋਈ ਬਚਨ ਕਰੇਗਾ, ਤੇਰੀ ਰਸਨਾ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਵਾਸ ਹੋਵੇਗਾ, ਜੋ ਬਚਨ ਕਰੇਗਾ ਸੱਚ ਹੋਵੇਗਾ। ਇਹ ਸਾਰਾ ਕੁਝ ਸਮਝਾ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਬਾਬਾ ਰਾਮ ਰਾਏ ਨੂੰ ਦਿੱਲੀ ਭੇਜਣਾ ਕੀਤਾ। ਦਿੱਲੀ ਵਿਖੇ ਜਾ ਕਰਕੇ ਜਦੋਂ ਔਰੰਗਜ਼ੇਬ ਨੂੰ ਬਾਬਾ ਰਾਮ ਰਾਏ ਨੇ ਮਿਲਣਾ ਕੀਤਾ, ਤਾਂ ਉਸ ਜਗ੍ਹਾ ਤੇ ਜਾ ਕਰਕੇ ਉਹਨਾਂ ਨੇ ਆਓ ਭਗਤ ਦੇਖੀ, ਆਪਣਾ ਸਤਿਕਾਰ ਦੇਖਿਆ ਤੇ ਉਹਨਾਂ ਦੀਆਂ ਗੱਲਾਂ ਦੇ ਵਿੱਚ ਆਣ ਕਰਕੇ ਬਾਬਾ ਰਾਮ ਰਾਏ ਨੇ 72 ਕਰਾਮਾਤਾਂ ਦਿਖਾਈਆਂ। ਕਰਾਮਾਤਾਂ ਕੀ ਨੇ ਕਿ ਜਿਵੇਂ ਹਵਾ ਦੇ ਵਿੱਚ ਉੱਡਣਾ, ਪਾਣੀ ਦੇ ਵਿੱਚ, ਧਰਤੀ ਦੇ ਵਿੱਚ ਤੁਰਨ ਵਾਂਗੂ ਤੁਰਨਾ।
ਜੀ,
ਇੱਕ ਵਾਰ ਉਹਨਾਂ ਦੀ ਇਸ ਚੀਜ਼ ਨੂੰ ਦੇਖਣ ਵਾਸਤੇ ਕਿ ਇਹਨਾਂ ਦੇ ਅੰਦਰ ਕਿੰਨੀ ਕੁ ਕਰਾਮਾਤ ਹੈ, ਕਿੰਨੀ ਕੁ ਤਾਕਤ ਹੈ, ਇੱਕ ਖੂਹ ਦੇ ਉੱਪਰ ਚਾਦਰ ਵਿਛਾ ਦਿੱਤੀ ਗਈ ਤੇ ਉਹਦੇ ਉੱਪਰ ਇੱਕ ਚੇਅਰ, ਇੱਕ ਕੁਰਸੀ ਰੱਖ ਦਿੱਤੀ ਗਈ ਕਿ ਬਾਬਾ ਰਾਮ ਰਾਏ ਇੱਥੇ ਬੈਠੇਗਾ ਤੇ ਖੂਹ ਦੇ ਵਿੱਚ ਗਿਰ ਜਾਵੇਗਾ। ਜਦੋਂ ਬਾਬਾ ਰਾਮ ਰਾਏ ਉੱਥੇ ਆਇਆ ਤੇ ਉਹ ਅਡੋਲ ਉਸ ਕੁਰਸੀ ਦੇ ਉੱਤੇ ਬੈਠ ਗਿਆ, ਉਸ ਚਾਦਰ ਦਾ ਇੱਕ ਕੰਨੀ ਵੀ ਨਹੀਂ ਹਿੱਲੀ।
ਜੀ।
ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਕਰਾਮਾਤਾਂ ਦਿਖਾਈਆਂ। ਤੇ ਫਿਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਪਵਿੱਤਰ ਬਾਣੀ ਜੋ ਆਸਾ ਦੀ ਵਾਰ ਦੇ ਵਿੱਚ ਆਉਂਦੀ ਹੈ, ਮਿੱਟੀ ਮੁਸਲਮਾਨ ਕੀ ਪੇੜਾ ਭਈ ਘੁਮਿਆਰ।
ਜੀ,
ਇਹਦੇ ਪ੍ਰਥਾਏ ਔਰੰਗਜ਼ੇਬ ਦੀ ਦਰਬਾਰ ਦੇ ਵਿੱਚ ਮੁਸਲਮਾਨ ਜੇ ਕਾਜੀ ਮੌਲਾਣੇ ਸਨ, ਉਹਨਾਂ ਨੇ ਕਹਿਣਾ ਕੀਤਾ ਕਿ ਤੁਹਾਡੇ ਗ੍ਰੰਥ ਦੇ ਵਿੱਚ ਮੁਸਲਮਾਨ ਧਰਮ ਦੀ ਨਿਰਾਦਰੀ ਕੀਤੀ ਗਈ ਹੈ, ਉਹਨਾਂ ਦੇ ਪ੍ਰਥਾਏ ਮਾੜਾ ਬੋਲਿਆ ਗਿਆ। ਤਾਂ ਉਸ ਸਮੇਂ ਬਾਬਾ ਰਾਮ ਰਾਏ ਨੇ ਉਸ ਤੁਕ ਨੂੰ ਬਦਲ ਕੇ ਬੋਲਣਾ ਕੀਤਾ। ਅਸਲੀ ਜੋ ਬਾਣੀ ਹੈ, ਜੋ ਸ਼ੁੱਧ ਬਾਣੀ ਹੈ, ਮਿੱਟੀ ਮੁਸਲਮਾਨ ਕੀ ਪੇੜਾ ਭਈ ਘੁਮਿਆਰ।
ਬਿਲਕੁਲ।
ਪਰ ਬਾਬੇ ਰਾਮ ਰਾਏ ਨੇ ਉੱਥੇ ਕਹਿਣਾ ਕੀਤਾ, ਮਿੱਟੀ ਬੇਈਮਾਨ ਕੀ ਪੇੜਾ ਭਈ ਘੁਮਿਆਰ। ਮੁਸਲਮਾਨ ਦੀ ਜਗ੍ਹਾ ਬੇਈਮਾਨ ਕਹਿਣਾ ਕੀਤਾ। ਜਦੋਂ ਬਾਣੀ ਦਾ ਨਿਰਾਦਰ ਕੀਤਾ ਤੇ ਸੰਗਤਾਂ ਨੂੰ ਵੀ ਪਤਾ ਲੱਗ ਗਿਆ ਤੇ ਸੰਗਤਾਂ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਕੀਰਤਪੁਰ ਸਾਹਿਬ ਵਿਖੇ ਪੱਤਰਕਾ ਭੇਜੀ ਤੇ ਸਾਰਾ ਕੁਝ ਉਥੋਂ ਦਾ ਵਰਤਾਂਤ ਦੱਸਿਆ ਕਿ ਬਾਬਾ ਰਾਮ ਰਾਏ ਨੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਬਹੁਤ ਸਾਰੀਆਂ ਕਰਾਮਾਤਾਂ ਦਿਖਾਈਆਂ ਨੇ, ਜੋ ਅੱਜ ਕੱਲ੍ਹ ਗਿਣਤੀ ਚੱਲਦੀ ਹੈ, ਉਹਦੀ 72 ਕਰਾਮਾਤਾਂ ਦੀ ਗਿਣਤੀ ਚੱਲਦੀ ਹੈ। ਵੀ ਇਸ ਤਰ੍ਹਾਂ ਕਰਕੇ ਉਹਨਾਂ ਨੇ 72 ਕਰਾਮਾਤਾਂ ਦਿਖਾਈਆਂ ਨੇ ਤੇ ਬਾਣੀ ਵੀ ਦਾ ਨਿਰਾਦਰ ਵੀ ਕੀਤਾ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਉਸੇ ਸਮੇਂ ਹੁਕਮਨਾਮਾ ਜਾਰੀ ਕਰ ਦਿੱਤਾ ਕਿ ਰਾਮ ਰਾਏ, ਜਿਸ ਪਾਸੇ ਵੀ ਤੇਰਾ ਮੂੰਹ ਹੈ ਉਸੇ ਪਾਸੇ ਚਲੇ ਜਾ, ਅਸੀਂ ਅੱਜ ਤੋਂ ਤੇਰਾ ਮੂੰਹ ਨਹੀਂ ਦੇਖਾਂਗੇ, ਤੂੰ ਸਾਡਾ ਪੁੱਤਰ ਨਹੀਂ ਤੇ ਅਸੀਂ ਤੇਰੇ ਪਿਤਾ ਨਹੀਂ। ਉਸ ਉਪਰੰਤ ਸਾਧ ਸੰਗਤ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਆਪਣਾ ਜੋਤੀ ਜੋਤ ਸਮਾਉਣ ਦਾ ਸਮਾਂ ਨਜ਼ਦੀਕ ਦੇਖਿਆ ਤੇ ਆਪਣੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀਆਂ ਨੂੰ ਗੁਰਤਾ ਗੱਦੀ ਦਾ ਤਿਲਕ ਦੇ ਦਿੱਤਾ। ਗੁਰਤਾ ਗੱਦੀ ਦਾ ਤਿਲਕ ਦੇ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ 5 ਪੈਸੇ ਤੇ ਨਾਰੀਅਲ ਧਰ ਕੇ ਪਰਕਰਮਿਆ ਕੀਤੀ ਤੇ ਗੁਰਤਾ ਗੱਦੀ ਦਾ ਤਿਲਕ ਲਗਾਇਆ ਤੇ ਅੱਠਵੇਂ ਗੁਰੂ ਸੁਭਾਇਮਾਨ ਕਰ ਦਿੱਤੇ। ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਗੁਰਤਾ ਗੱਦੀ ਪ੍ਰਾਪਤ ਕਰਕੇ ਅਨੰਤ ਜੀਵਾਂ ਦਾ ਉਧਾਰ ਕੀਤਾ ਤੇ ਰਾਮ ਰਾਏ ਨੇ ਫਿਰ ਔਰੰਗਜ਼ੇਬ ਨੂੰ ਭੜਕਾਉਣਾ ਕੀਤਾ ਕਿ ਤੁਹਾਡੇ ਕਾਰਨ ਮੇਰਾ ਗੁਰਤਾ ਗੱਦੀ ਦਾ ਹੱਕ ਚਲਾ ਗਿਆ ਹੈ, ਕਿਉਂਕਿ ਮੈਂ ਤੁਹਾਡੇ ਪਾਸ ਕਰਾਮਾਤਾਂ ਦਿਖਾਈਆਂ, ਤੁਹਾਡੇ ਕਹਿਣ ਅਨੁਸਾਰ ਬਾਣੀ ਦੀ ਨਿਰਾਦਰੀ ਕੀਤੀ ਤੇ ਇਸ ਕਰਕੇ ਮੇਰੇ ਪਿਤਾ ਸਤਿਗੁਰੂ ਜੀ ਮੇਰੇ ਨਾਲ ਨਾਰਾਜ਼ ਹੋ ਗਏ ਨੇ ਤੇ ਤੁਹਾਡੇ ਇਸ ਕਾਰਨ ਮੇਰੀ ਗੁਰਤਾ ਗੱਦੀ ਚਲੀ ਗਈ ਹੈ ਤੇ ਤੁਸੀਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਦਿੱਲੀ ਬੁਲਾਉਣਾ ਕਰੋ ਤੇ ਉਹਨਾਂ ਦੇ ਪਾਸੋਂ ਵੀ ਕਰਾਮਾਤ ਦੇਖੋ। ਜੇ ਉਹ ਕਰਾਮਾਤਾਂ ਦਿਖਾਉਣਗੇ ਤੇ ਚੰਗੀ ਗੱਲ, ਨਹੀਂ ਤਾਂ ਉਹਨਾਂ ਨੂੰ ਖਤਮ ਕਰਕੇ ਮੈਂ ਗੁਰੂ ਬਣ ਜਾਵਾਂਗਾ ਤੇ ਤੁਸੀਂ ਬਾਦਸ਼ਾਹ ਹੋਵੋਗੇ। ਇਸ ਤਰ੍ਹਾਂ ਆਪਣੀ ਸੰਸਾਰ ਵਿੱਚ ਬਹੁਤ ਨਿਭੇਗੀ। ਔਰੰਗਜ਼ੇਬ ਨੇ ਆਪਣੇ ਵਜ਼ੀਰ ਰਾਜਾ ਜੈ ਸਿੰਘ ਸਵਾਈ ਮਿਰਜ਼ਾ ਉਹਨਾਂ ਨੂੰ ਕਹਿਣਾ ਕੀਤਾ ਕਿ ਕਿਸੇ ਵੀ ਤਰੀਕੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਦਿੱਲੀ ਲੈ ਕੇ ਆਓ। ਰਾਜਾ ਜੈ ਸਿੰਘ ਕੀਰਤਪੁਰ ਸਾਹਿਬ ਪਹੁੰਚਿਆ ਤੇ ਜਾ ਕਰਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਔਰੰਗਜ਼ੇਬ ਆਪ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਹੈ, ਮੇਰੇ ਨਾਲ ਦਿੱਲੀ ਚੱਲਣਾ ਕਰੋ। ਤਾਂ ਸਾਧ ਸੰਗਤ, ਪਿਤਾ ਸਤਿਗੁਰਾਂ ਦਾ ਫਿਰ ਬਚਨ ਦੁਹਰਾਇਆ ਕਿ ਅਸੀਂ ਔਰੰਗੇ ਦੇ ਮੱਥੇ ਨਹੀਂ ਲੱਗਣਾ, ਔਰੰਗੇ ਨੂੰ ਦਰਸ਼ਨ ਨਹੀਂ ਦੇਣੇ। ਤਾਂ ਸਾਧ ਸੰਗਤ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਸੁਣ ਕੇ ਰਾਜਾ ਜੈ ਸਿੰਘ ਕਹਿਣ ਲੱਗਾ, ਨਹੀਂ ਸਤਿਗੁਰੂ ਜੀ, ਜਿਸ ਤਰ੍ਹਾਂ ਮਰਜ਼ੀ ਕਰੋ, ਮੇਰੀ ਬੇਨਤੀ ਪ੍ਰਵਾਨ ਕਰੋ। ਤਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਪਿਤਾ ਸਤਿਗੁਰਾਂ ਦਾ ਬਚਨ ਫਿਰ ਦੁਹਰਾਇਆ ਕਿ ਅਸੀਂ ਤੁਹਾਨੂੰ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਅਸੀਂ ਦਿੱਲੀ ਨਹੀਂ ਜਾਣਾ ਤੇ ਔਰੰਗੇ ਨੂੰ ਦਰਸ਼ਨ ਨਹੀਂ ਦੇਣੇ। ਉਸੇ ਸਮੇਂ ਸਾਧ ਸੰਗਤ, ਦਿੱਲੀ ਤੋਂ ਇੱਕ ਸਿੱਖ ਪੱਤਰਕਾਰ ਲੈ ਕੇ ਆਇਆ ਕਿ ਸਤਿਗੁਰੂ bala pritam ਜੀ, ਦਿੱਲੀ ਦੇ ਅੰਦਰ ਚੇਚਕ ਦੀ ਬਿਮਾਰੀ ਫੈਲੀ ਹੈ, ਜਿਹਦੇ ਵਿੱਚ ਬੱਚੇ, ਨੌਜਵਾਨ, ਬੁੱਢੇ ਇਸ ਬਿਮਾਰੀ ਦੇ ਕਾਰਨ ਮੌਤ ਦੇ ਘਾਟ ਉਤਰ ਰਹੇ ਨੇ, ਤੇ ਕਿਰਪਾ ਕਰੋ ਦਿੱਲੀ ਆਵੋ ਤੇ ਸਾਡਾ ਉਧਾਰ ਕਰੋ, ਸਾਨੂੰ ਇਸ ਭਿਅੰਕਰ ਬਿਮਾਰੀ ਤੋਂ ਬਚਾਉਣਾ ਕਰੋ। ਤਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਆਪਣੀਆਂ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਦਿੱਲੀ ਜਾਣ ਲਈ ਤਿਆਰ ਹੋਏ। ਰਾਜਾ ਜੈ ਸਿੰਘ ਉੱਥੇ ਹੀ ਸਤਿਗੁਰਾਂ ਦੇ ਕੋਲ ਸੁਭਾਏਬਾਨ ਸੀ ਤੇ ਬੇਨਤੀ ਕੀਤੀ, ਸਤਿਗੁਰੂ ਜੀ ਹੁਣ ਤਾਂ ਤੁਸੀਂ ਦਿੱਲੀ ਜਾਓਗੇ ਨਾ, ਤੇ ਕਿਰਪਾ ਕਰੋ ਮੇਰੇ ਨਾਲ ਦਿੱਲੀ ਚੱਲਦੇ ਰਹੋ, ਤੇ ਦਿੱਲੀ ਜਾ ਕਰਕੇ ਤੁਹਾਡੀ ਮਰਜ਼ੀ ਔਰੰਗਜ਼ੇਬ ਨੂੰ ਦਰਸ਼ਨ ਦੇਣੇ ਜਾਂ ਨਾ ਦੇਣੇ, ਉਹ ਤੁਹਾਡੀ ਆਪਣੀ ਇੱਛਾ ਹੋਵੇਗੀ, ਮੈਂ ਤੁਹਾਨੂੰ ਮਜਬੂਰ ਨਹੀਂ ਕਰਾਂਗਾ।
ਜਾਣੇ
ਇਸ ਪ੍ਰਕਾਰ ਸਤਿਗੁਰੂ ਪਾਤਸ਼ਾਹ ਮਹਾਰਾਜ ਕੀਰਤਪੁਰ ਸਾਹਿਬ ਤੋਂ 1720 7, 8, 9 ਮਾਘ ਸੁਦੀ ਨੂੰ ਚੱਲ ਕਰਕੇ ਇਸ ਨਗਰ panjokhara sahib ਵਿਖੇ ਪਹੁੰਚੇ, ਜਿਹੜਾ ਨਗਰ ਇੱਕ ਡਾਂਗਰੀ ਨਦੀ ਦੇ ਕਿਨਾਰੇ ਤੇ ਵਸਿਆ ਹੋਇਆ ਸੀ। ਤਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਡਾਂਗਰੀ ਨਦੀ ਦੇ ਨਜ਼ਦੀਕ ਆਪਣਾ ਸ਼ਿਵਰ ਲਗਾਇਆ, ਆਪਣਾ ਟਿਕਾਣਾ ਕੀਤਾ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਸੁਭਾਏਬਾਨ ਹੋਏ। ਤੇ ਜਿਵੇਂ ਜਿਵੇਂ ਸੰਗਤਾਂ ਨੂੰ ਪਤਾ ਲੱਗ ਰਿਹਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਅੱਠਵੀਂ ਜੋਤ sri guru harkrishan ਸਾਹਿਬ ਮਹਾਰਾਜ ਜੀ ਕੀਰਤਪੁਰ ਤੋਂ ਚੱਲ ਕਰਕੇ ਪੰਜੋਖਰੇ ਦੀ ਧਰਤੀ ਤੇ ਪਹੁੰਚੇ ਹੈ, ਤੇ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਇਕੱਠ ਹੋਣਾ ਸ਼ੁਰੂ ਹੋ ਗਿਆ। ਦੇਖਦਿਆਂ ਦੇਖਦਿਆਂ ਬਹੁਤ ਵੱਡਾ ਵਿਸ਼ਾਲ ਇਕੱਠ ਹੋ ਗਿਆ। ਇਤਿਹਾਸ ਦੱਸਦਾ ਕਿ ਕਾਬਲ ਗੰਧਾਰ ਤੋਂ ਹੋਰ ਦੇਸਾਂ ਪ੍ਰਦੇਸਾਂ ਤੋਂ ਸੰਗਤਾਂ ਨੂੰ ਜਿਵੇਂ ਜਿਵੇਂ ਪਤਾ ਲੱਗ ਰਿਹਾ ਹੈ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਦਿੱਲੀ ਨੂੰ ਜਾ ਰਹੇ ਨੇ ਤੇ ਇਸ ਸਮੇਂ ਪੰਜੋਖਰੇ ਨਗਰ ਦੇ ਵਿੱਚ ਠਹਿਰੇ ਹੋਏ ਨੇ, ਤਾਂ ਉਵੇਂ ਉਵੇਂ ਸੰਗਤਾਂ ਇੱਥੇ ਪਹੁੰਚੀਆਂ ਨੇ ਤੇ ਬਹੁਤ ਵੱਡਾ ਇਕੱਠ ਹੋ ਗਿਆ, ਬਹੁਤ ਚਹਿਲ ਪਹਿਲ ਹੋ ਰਹੀ ਹੈ। ਤੇ ਇਸ ਨਗਰ ਦਾ ਵਸਨੀਕ ਲਾਲ ਚੰਦ ਪੰਡਤ ਜੋ ਬਹੁਤ ਵੱਡਾ ਵਿਦਵਾਨ ਸੀ, ਇੰਨੀ ਵਿਦਵਤਾ ਸੀ ਉਸ ਅੰਦਰ ਪੰਡਤ ਦੇ ਅੰਦਰ ਕਿ ਆਪਣੇ ਗਿਆਨ ਦੇ ਨਾਲ ਦੂਜਿਆਂ ਨੂੰ ਹਰਾ ਕਰਕੇ ਉਹਨਾਂ ਦੇ ਧਾਰਮਿਕ ਗ੍ਰੰਥ ਚੱਕ ਲਿਆਉਂਦਾ ਸੀ, ਇੰਨਾ ਵੱਡਾ ਵਿਦਵਾਨ ਸੀ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਬਾਹਰ ਸਿੱਖਾਂ ਨੂੰ ਕਹਿਣ ਲੱਗੇ ਕਿ ਆਪਣੇ ਨਗਰ ਵਿੱਚ ਬੜੀ ਰੌਣਕ ਹੈ, ਬੜਾ ਇਕੱਠ ਹੈ, ਕੌਣ ਆਇਆ? ਤਾਂ ਦੱਸਣਾ ਕੀਤਾ ਸੰਗਤਾਂ ਨੇ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਜੋਤ ਗੁਰੂ ਹਰਕ੍ਰਿਸ਼ਨ ਸਾਹਿਬ bala pritam ਜੀ ਆਏ ਨੇ ਤੇ ਉਹਨਾਂ ਦੀ ਅਵਸਥਾ, ਉਹਨਾਂ ਦੀ ਉਮਰ ਬਹੁਤ ਛੋਟੀ ਹੈ। ਤਾਂ ਇਹ ਗੱਲ ਸੁਣ ਕਰਕੇ ਤੇ ਉਹਨਾਂ ਸਤਿਗੁਰਾਂ ਦਾ ਨਾਮ ਸੁਣਿਆ ਕਿ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ, ਉਹ ਕਹਿੰਦੇ ਦੁਆਪਰ ਦੇ ਅਵਤਾਰ ਕ੍ਰਿਸ਼ਨ ਹੋਏ ਹੈ, ਉਹਨਾਂ ਨੂੰ ਸਾਰਾ ਸੰਸਾਰ ਕ੍ਰਿਸ਼ਨ ਭਗਵਾਨ ਕਰਕੇ ਜਾਣਦਾ ਹੈ।
ਤੇ ਇਹ ਇਹਨਾਂ ਨੇ ਆਪਣਾ ਉਹਨਾਂ ਤੋਂ ਵੱਡਾ ਵੀ ਨਾਂ ਰੱਖਿਆ ਹਰਕ੍ਰਿਸ਼ਨ ਸਾਹਿਬ। ਕਿ ਕ੍ਰਿਸ਼ਨ ਭਗਵਾਨ ਵੱਲੋਂ ਭਗਵਦ ਗੀਤਾ ਦੀ ਜੋ ਰਚਨਾ ਕੀਤੀ ਗਈ ਹੈ, ਕੀ ਉਹਦੇ ਅਰਥ ਤੇ ਮੇਰੇ ਸਵਾਲਾਂ ਦਾ ਜਵਾਬ ਤੁਹਾਡਾ ਗੁਰੂ ਦੇ ਸਕਦਾ ਹੈ? ਸਤਿਗੁਰ ਪਾਤਸ਼ਾਹ ਮਹਾਰਾਜ ਦੇ ਪਾਸ ਜਾ ਕੇ ਨਿਕਟਵਰਤੀ ਸਿੱਖਾਂ ਨੇ ਕਹਿਣਾ ਕੀਤਾ, ਮਹਾਰਾਜ, ਬਾਹਰ ਇੱਕ ਪੰਡਤ ਆਇਆ ਜੋ ਆਪ ਜੀ ਦੇ ਉੱਪਰ ਬਹੁਤ ਸ਼ੰਕਾ ਕਰਦਾ ਹੈ ਤੇ ਤਰ੍ਹਾਂ ਤਰ੍ਹਾਂ ਦੇ ਬਚਨ ਬੋਲਦਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਆਪ ਉਸ ਪੰਡਤ ਨੂੰ ਸਾਡੇ ਪਾਸ ਲਿਆਓ। ਪੰਡਤ ਨੂੰ ਬੁਲਾ ਕਰਕੇ ਸਤਿਗੁਰਾਂ ਦੇ ਪਾਸ ਲਿਜਾਇਆ ਗਿਆ ਤੇ ਜਦੋਂ ਅੰਦਰ ਗਏ, ਜਿਹੜੇ ਬਚਨ ਸਿੱਖਾਂ ਦੇ ਨਾਲ ਸਤਿਗੁਰਾਂ ਦੇ ਕੀਤੇ, ਉਹੀ ਜਾ ਕੇ ਬਚਨ ਸਤਿਗੁਰਾਂ ਨੂੰ ਕਹਿਣੇ ਕੀਤੇ ਕਿ ਆਪ ਜੀ ਗੀਤਾ ਦੇ ਅਰਥ ਤੇ ਮੇਰੇ ਸਵਾਲਾਂ ਦਾ ਜਵਾਬ ਦੇ ਸਕਦੇ ਹੋ? ਤਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਹਾਂ ਪੰਡਤ, ਤੇਰੇ ਹਰ ਸਵਾਲ ਦਾ ਜਵਾਬ ਤੇ ਗੀਤਾ ਦੇ ਅਰਥ ਕਰ ਸਕਦੇ ਹਾਂ, ਪਰ ਤੇਰਾ ਸ਼ੰਕਾ ਨਿਵਰਤ ਨਹੀਂ ਹੋਵੇਗਾ। ਕਾਰਨ ਗੁਰੂ ਪੜਪੋਤਰੇ, ਗੁਰੂ ਪੁੱਤਰ ਤੇ ਖੁਦ ਹੁਣ ਗੁਰੂ ਨੇ ਕਿਸੇ ਵਿਦਵਾਨ ਨੂੰ ਰੱਖ ਕਰਕੇ, ਕਿਸੇ ਪੰਡਤ ਨੂੰ ਰੱਖ ਕਰਕੇ ਸਿੱਖ ਲਿਆ ਹੋਵੇਗਾ ਤੇ ਤਾਂ ਸਾਡੇ ਸਵਾਲਾਂ ਦਾ ਜਵਾਬ ਦਿੱਤਾ। ਸਤਿਗੁਰੂ ਜੀ ਕਹਿਣ ਲੱਗੇ ਕਿ ਪੰਡਤ ਜੀ, ਤੁਸੀਂ ਆਪਣੀ ਬੁੱਧ ਅਨੁਸਾਰ ਕਿਸੇ ਵੀ ਮਨੁੱਖ ਨੂੰ ਲੈ ਆਵੋ, ਅਸੀਂ ਉਸ ਪਾਸੋਂ ਗੀਤੇ ਦੇ ਅਰਥ ਤੇ ਤੇਰੇ ਸਵਾਲਾਂ ਦਾ ਜਵਾਬ ਦਵਾ ਦੇਵਾਂਗੇ। ਪੰਡਤ ਬੜਾ ਪ੍ਰਸੰਨ ਹੋਇਆ ਕਿ ਸਤਿਗੁਰੂ ਆਪਣੀ ਜਾਲ ਵਿੱਚ ਫਸ ਗਏ ਹੈ ਤੇ ਨਗਰ ਵਿੱਚ ਗਿਆ ਤੇ ਨਗਰ ਦੇ ਵਿੱਚੋਂ ਇੱਕ ਐਸੇ ਮਨੁੱਖ ਨੂੰ ਲੈ ਕੇ ਆਇਆ ਜਿਹਨੂੰ ਆਪਣੇ ਸਰੀਰ ਦੀ ਸੁੱਧ ਨਹੀਂ ਸੀ, ਜੋ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਭਰ ਕੇ ਮੈਲੇ ਕੁਚੈਲੇ ਕੱਪੜੇ ਪਾ ਕੇ ਰੱਖਦਾ ਤੇ ਸਰੀਰ ਕਰਕੇ ਵੀ ਨਿਰਬਲ ਸੀ, ਬੋਲ ਨਹੀਂ ਸੀ ਸਕਦਾ, ਸੁਣ ਨਹੀਂ ਸੀ ਸਕਦਾ। ਉਸ ਨੂੰ ਜਾ ਕੇ ਸਤਿਗੁਰਾਂ ਦੇ ਸਨਮੁਖ ਖੜਾ ਕਰ ਦਿੱਤਾ ਕਿ ਮੇਰੇ ਸਵਾਲਾਂ ਦਾ ਜਵਾਬ ਤੇ ਗੀਤਾ ਦੇ ਅਰਥ ਇਹਦੇ ਪਾਸੋਂ ਕਰਵਾਓ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਨਿਕਟਵਰਤੀ ਸਿੱਖਾਂ ਨੂੰ ਕਹਿਣਾ ਕੀਤਾ, ਭਾਈ ਗੁਰਸਿੱਖੋ, ਜਾਓ, ਜੋ ਸਾਹਮਣੇ ਛਪੜੀ 'ਚ ਪਾਣੀ ਰੁਕਿਆ, ਉਸ ਜਲ ਵਿੱਚ, ਉਸ ਛਪੜੀ ਵਿੱਚ ਇਸ ਨੂੰ ਇਸ਼ਨਾਨ ਕਰਾ ਕੇ ਲਿਆਓ। ਉਸ ਤੋਂ ਪਹਿਲਾਂ ਸਤ ਸੰਗਤ, ਸਤਿਗੁਰਾਂ ਦੇ ਚੌਰ ਬਰਦਾਰ ਭਾਈ ਰਾਮ ਕੌਰ ਜੀ, ਤਿੰਨਾਂ ਨੂੰ ਬਹੁਤ ਤੇਜ਼ ਬੁਖਾਰ ਹੋ ਗਿਆ ਸੀ ਤੇ ਉਹ ਬੁਖਾਰ ਦੇਖ ਕਰਕੇ ਮਾਤਾ ਕ੍ਰਿਸ਼ਨ ਕੌਰ ਜੀ ਜਦੋਂ ਨਾਲ ਆਏ ਹੋਏ ਸਨ, ਉਹਨਾਂ ਨੇ ਜਾ ਕੇ ਕਹਿਣਾ ਕੀਤਾ ਕਿ ਬਾਲਾ ਸਤਿਗੁਰੂ ਜੀ, ਤੁਹਾਡੇ ਚੌਰ ਬਰਦਾਰ ਨੂੰ ਬਹੁਤ ਤੇਜ਼ ਬੁਖਾਰ ਆ ਤੇ ਕਿਰਪਾ ਕਰੋ ਇਹਦਾ ਬੁਖਾਰ ਦੂਰ ਕਰੋ। ਤਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਉਸ ਰੁਕੇ ਹੋਏ ਜਲ ਦੇ ਵਿੱਚ, ਉਸ ਛੁਪੜੀ ਦੇ ਵਿੱਚ ਆਪਣੇ ਮੁਬਾਰਕ ਚਰਨ ਪਾਏ ਤੇ ਉਹਦਾ ਇਸ਼ਨਾਨ ਕਰਾਇਆ ਤੇ ਉਹਦਾ ਬੁਖਾਰ ਦੂਰ ਹੋ ਗਿਆ। ਤੇ ਫਿਰ ਇਸ ਛੱਜੂ ਦਾ ਇਸ਼ਨਾਨ ਕਰਾਇਆ ਗਿਆ, ਸਾਫ਼ ਸੁਥਰੇ ਵਸਤਰ ਪਹਿਨਾਏ ਗਏ ਤੇ ਸਤਿਗੁਰਾਂ ਦੇ ਹਜ਼ੂਰ ਲਿਆਂਦਾ। ਆਸ ਪਾਸ ਜਿੰਨੀਆਂ ਸੰਗਤਾਂ ਇਕੱਠੀਆਂ ਹੋਈਆਂ ਸਨ ਉਹ ਬਹਿ ਗਈਆਂ। ਸਤਿਗੁਰਾਂ ਦੇ ਨਜ਼ਦੀਕ ਇੱਕ ਪਾਸੇ ਇਹ ਛੱਜੂ ਬੈਠਾ ਹੈ, ਇੱਕ ਪਾਸੇ ਲਾਲ ਚੰਦ ਪੰਡਤ ਬੈਠਾ ਹੈ।
ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ ਕਿ ਲਾਲ ਚੰਦ ਪੰਡਤ, ਆਪ ਗੀਤਾ ਦਾ ਸ਼ਲੋਕ ਬੋਲੋ, ਤੇਰੇ ਹਰ ਸਵਾਲ ਦਾ ਜਵਾਬ ਤੇ ਗੀਤਾ ਦੇ ਅਰਥ ਇਹ ਛੱਜੂ ਕਰੇਗਾ। ਕਹਿਣ ਲੱਗਾ, ਮਹਾਰਾਜ, ਇਸ ਇਨਸਾਨ ਦੇ ਵੱਸ ਦੀ ਗੱਲ ਨਹੀਂ, ਇਹ ਮੇਰੇ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਦੇ ਸਕਦਾ। ਗੀਤਾ ਦੇ ਅਰਥ ਕਰਨੇ ਤਾਂ ਬਹੁਤ ਦੂਰ ਦੀ ਗੱਲ ਹੈ, ਮੇਰੇ ਸਨਮੁਖ ਤਾਂ ਵੱਡੇ ਵੱਡੇ ਵਿਦਵਾਨ ਨਹੀਂ ਟਿਕਦੇ, ਇਹ ਮੂਰਖ ਗਵਾਰ ਇਹ ਮੇਰੇ ਕਿਸੇ ਵੀ ਗੱਲ ਦਾ ਜਵਾਬ ਨਹੀਂ ਦੇ ਸਕਦਾ। ਇੱਕ ਵਾਰੀ, ਦੋ ਵਾਰੀ, ਤੀਸਰੀ ਵਾਰ ਫਿਰ ਵਚਨ ਕੀਤਾ ਸਤਿਗੁਰਾਂ ਨੇ ਕਿ ਇੱਕ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਦਰ ਘਰ ਹੈ, ਤੇਰੇ ਸਵਾਲਾਂ ਦੇ ਜਵਾਬ ਤੇ ਗੀਤਾ ਦੇ ਅਰਥ ਇਹ ਛੱਜੂ ਕਰੇਗਾ, ਆਪ ਗੀਤਾ ਦਾ ਸ਼ਲੋਕ ਬੋਲਣਾ ਕਰੋ। ਤਾਂ ਸਾਧ ਸੰਗਤ, ਅੱਗੋਂ ਪੰਡਤ ਕਹਿਣ ਲੱਗਾ ਕਿ ਮਹਾਰਾਜ, ਆਪ ਬੱਚੇ ਹੋ ਤੇ ਬੱਚਿਆਂ ਵਾਲੀ ਜਿੱਦ ਕਰ ਰਹੇ ਹੋ। ਮੈਂ ਆਪ ਜੀ ਨੂੰ ਦੱਸਿਆ ਕਿ ਮੇਰੇ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਦੇ ਸਕਦਾ, ਪਰ ਤੁਸੀਂ ਵਾਰ-ਵਾਰ ਕਹਿੰਦੇ ਹੋ ਤੇ ਮੈਂ ਤੁਹਾਡੇ ਕਹਿਣ ਅਨੁਸਾਰ ਸ਼ਲੋਕ ਪੜ੍ਹ ਦਿੰਦਾ ਹਾਂ, ਪਰ ਇਸ ਇਨਸਾਨ ਦੇ ਵੱਸ ਦੀ ਗੱਲ ਨਹੀਂ। ਤਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਹੱਥ ਵਿੱਚ ਛੜੀ ਹੋਇਆ ਕਰਦੇ ਸੀ। ਇੱਕ ਪਾਸਿਓਂ ਲਾਲ ਚੰਦ ਪੰਡਤ ਸ਼ਲੋਕ ਉਚਾਰਨ ਕਰਨ ਲੱਗਾ ਤੇ ਦੂਸਰੇ ਪਾਸੇ bala pritam ਸਾਹਿਬ sri guru harkrishan ਸਾਹਿਬ ਮਹਾਰਾਜ ਜੀ ਦਇਆ ਦੇ ਘਰ ਵਿੱਚ ਆਏ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਆਪਣੇ ਹੱਥ ਦੀ ਛੜੀ ਉਹਦੇ ਸਿਰ ਤੇ ਰੱਖੀ। ਇੱਕ ਵਾਰੀ ਸਾਧ ਸੰਗਤ, ਸਾਰੀ ਸੰਗਤ ਬੋਲਣਾ ਕਰੋ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਜਿਸ ਤਰ੍ਹਾਂ ਹੀ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਧਿਆਈਏ, ਉਹਨਾਂ ਦੇ ਦੁੱਖ ਦਲਿੱਦਰ ਦੂਰ ਹੋ ਜਾਂਦੇ ਆ। ਇਸੇ ਤਰ੍ਹਾਂ ਸਤਿਗੁਰੂ bala pritam ਜੀ ਨੇ ਜਦੋਂ ਮਿਹਰ ਦੀ ਛੜੀ ਰੱਖੀ ਤੇ ਇਹ ਜਿਹੜਾ ਗੂੰਗਾ ਬਹਿਰਾ ਅਨਪੜ੍ਹ ਗਵਾਰ ਸੀ, ਉਹ ਤਤਬੇਤਾ ਪੰਡਤ ਵਿਦਵਾਨ ਬਣ ਗਿਆ। ਐਸੇ ਗੀਤਾ ਦੇ ਦਿਵ ਦ੍ਰਿਸ਼ਟੀ ਅਰਥ ਕੀਤੇ ਕਿ ਪੰਡਤ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਕਿ ਮੇਰੇ ਨਗਰ ਦਾ ਰਹਿਣ ਵਾਲਾ ਹੈ, ਮੈਂ ਬਚਪਨ ਤੋਂ ਇਸ ਇਨਸਾਨ ਨੂੰ ਜਾਣਦਾ ਕਿ ਇਹ ਬੋਲ ਨਹੀਂ ਸਕਦਾ, ਸੁਣ ਨਹੀਂ ਸਕਦਾ, ਅਨਪੜ੍ਹ ਗਵਾਰ ਹੈ, ਆਪਣੇ ਆਪ ਦੇ ਸਰੀਰ ਦੀ ਸੁੱਧ ਵੀ ਨਹੀਂ, ਇਹ ਛੜੀ ਧਰਦਿਆਂ ਤੋਤੇ ਵਾਂਗੂ ਬੋਲਣ ਲੱਗਾ ਹੈ। ਦੂਸਰਾ ਸ਼ਲੋਕ ਜਦੋਂ ਪੜ੍ਹਿਆ ਤੇ ਅਗਲੀਆਂ ਪੰਕਤੀਆਂ ਪਿੱਛੇ ਤੇ ਪਿੱਛੀਆਂ ਅੱਗੇ ਬੋਲਿਆ, ਤੇ ਉਸੇ ਟਾਈਮ ਛੱਜੂ ਨੇ ਰੋਕ ਕੇ ਕਹਿਣਾ ਕੀਤਾ, ਪੰਡਤ ਜੀ, ਇਤਨੇ ਵੱਡੇ ਗਿਆਨੀ ਹੋ ਕੇ ਗੀਤਾ ਦੀ ਬਾਣੀ ਗਲਤ ਪੜ੍ਹ ਰਹੇ ਹੋ, ਇਹਦਾ ਉਚਾਰਨ ਐਦਾਂ ਨਹੀਂ ਐਦਾਂ ਹੈ। ਤਾਂ ਸਾਧ ਸੰਗਤ, ਉਸੇ ਸਮੇਂ ਇਹ ਛੱਜੂ ਦੇ ਬਚਨ ਸੁਣ ਕੇ ਹੈਰਾਨ ਹੋਇਆ ਕਿ ਇਤਨੇ ਸੋਹਣੇ ਅਰਥ, ਇਤਨੀ ਸੋਹਣੀ ਗੀਤਾ ਦੀ ਬਾਣੀ ਸੁੰਦਰ ਪੜ੍ਹੀ ਹੈ, ਤੇ ਸਤਿਗੁਰਾਂ ਦੇ ਚਰਨਾਂ ਤੇ ਇਹ ਲਾਲ ਚੰਦ ਪੰਡਤ ਢਹਿ ਪਿਆ ਤੇ ਕਹਿਣ ਲੱਗਾ, ਮਹਾਰਾਜ, ਮੇਰੀ ਪ੍ਰਸੰਨਤਾ ਹੋ ਗਈ ਹੈ, ਮੇਰੀ ਨਿਸ਼ਾ ਹੋ ਗਈ ਹੈ, ਕਿਰਪਾ ਕਰੋ ਮੈਨੂੰ ਵੀ ਆਪਣਾ ਸਿੱਖ ਬਣਾਉਣਾ ਕਰੋ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਉਪਦੇਸ਼ ਦੇਣਾ ਕੀਤਾ, ਹਰਜੂ ਅਹੰਕਾਰ ਨਾ ਭਾਵਈ ਵੇਦ ਕੂਕ ਸੁਨਾਵੈ। ਆਪ ਜੀ ਗਿਆਨੀ ਹੋ, ਵਿਦਵਾਨ ਹੋ, ਆਪ ਜੀ ਨੂੰ ਪਤਾ ਹੈ ਕਿ ਵਿਦਵਤਾ ਕਰਕੇ ਹੰਕਾਰ ਨਹੀਂ ਕਰੀਦਾ। ਇਸ ਲਈ ਆਪਣੀ ਵਿੱਦਿਆ ਦਾ ਹੰਕਾਰ ਨਾ ਕਰ, ਆਪਣੀ ਹੰਕਾਰ ਦੀ ਜਿਹੜੀ ਬਿਰਤੀ ਇਸ ਨੂੰ ਤਿਆਗ ਕਰਕੇ ਸੱਚ ਦਾ ਪਹਿਰਾ ਦੇ ਤੇ ਆਪਣੇ ਧਰਮ ਦੀ ਪਾਲਣਾ ਕਰ। ਕਹਿੰਦਾ, ਨਹੀਂ ਮਹਾਰਾਜ, ਹੁਣ ਮੇਰੀ ਨਿਸ਼ਾ ਹੋ ਗਈ ਹੈ, ਮੈਂ ਬੱਚਾ ਜਾਣ ਕੇ ਭੁੱਲ ਕਰ ਬੈਠਾ ਹਾਂ, ਅਵਗਿਆ ਕਰ ਬੈਠਾ ਹਾਂ, ਕਿਰਪਾ ਕਰੋ ਮੇਰੀ ਭੁੱਲ ਮੈਨੂੰ ਬਖਸ਼ ਦੇਵੋ ਤੇ ਮੈਨੂੰ ਵੀ ਆਪਣਾ ਸਿੱਖ ਬਣਾਉਣਾ ਕਰੋ। ਤਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਪੰਡਤ ਦੀ ਵਾਰ-ਵਾਰ ਬੇਨਤੀ ਕਰਨ ਤੇ ਆਪਣੇ ਚਰਨਾਮ੍ਰਿਤ ਜਲ ਛਕਾਣਾ ਕੀਤਾ ਤੇ ਆਪਣਾ ਸਿੱਖ ਬਣਾਉਣਾ ਕੀਤਾ। ਉਸ ਉਪਰੰਤ ਸਾਧ ਸੰਗਤ, ਬਹੁਤ ਲੰਮਾ ਸਮਾਂ ਲਾਲ ਚੰਦ ਪੰਡਤ ਨੇ ਇਲਾਕੇ ਦੇ ਵਿੱਚ ਵਿਚਰ ਕਰਕੇ ਧਰਮ ਦਾ, ਸਿੱਖ ਧਰਮ ਦਾ ਪ੍ਰਚਾਰ ਕਰਨਾ ਕੀਤਾ। ਇਤਿਹਾਸ ਦੱਸਦਾ ਹੈ ਕਿ ਇੱਥੋਂ ਫਿਰ ਸਮਾਂ ਬਤੀਤ ਹੋਇਆ ਤੇ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਨੰਦਾਂ ਦੀ ਪੁਰੀ ਆਏ ਤੇ 1699 ਦੀ ਵਿਸਾਖੀ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਅੰਮ੍ਰਿਤ ਬਾਟਾ ਤਿਆਰ ਕੀਤਾ ਤੇ 80,000 ਦਾ ਇਕੱਠ ਹੈ ਤੇ ਉਸ ਇਕੱਠ ਦੇ ਵਿੱਚ ਇਹ ਲਾਲ ਚੰਦ ਪੰਡਤ ਵੀ ਹੈ ਤੇ ਉਸ ਸਮੇਂ ਇਹਨੇ ਵੀ ਉਸ ਅੰਮ੍ਰਿਤ ਬਾਟੇ ਦੇ ਵਿੱਚੋਂ ਅੰਮ੍ਰਿਤ ਛਕਿਆ ਤੇ ਲਾਲ ਚੰਦ ਤੋਂ ਲਾਲ ਸਿੰਘ ਬਣਿਆ। ਤੇ ਸਾਧ ਸੰਗਤ, ਸਮਾਂ ਬਤੀਤ ਹੋਇਆ। ਉਹ ਸਮਾਂ ਆਇਆ ਜਦੋਂ ਜੰਗਾਂ ਯੁੱਧਾਂ ਦਾ ਸਮਾਂ ਆਇਆ, ਸਤਿਗੁਰਾਂ ਨੇ ਆਨੰਦਾਂ ਦੀ ਪੁਰੀ ਨੂੰ ਛੱਡਣਾ ਕੀਤਾ ਤੇ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਆਣ ਕਰਕੇ ਇੱਕ ਪਾਸੇ 10 ਲੱਖ ਵੈਰੀ ਨੇ, ਇੱਕ ਪਾਸੇ 40 ਸਿੰਘ ਨੇ, ਉਹਨਾਂ ਦੇ ਵਿੱਚ ਇਹ ਲਾਲ ਚੰਦ ਪੰਡਤ ਜੋ ਲਾਲ ਸਿੰਘ ਦੇ ਨਾਮ ਤੇ ਨਾਲ ਜਾਣਿਆ ਜਾ ਰਿਹਾ ਹੈ, ਉਹਨੇ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਸਾਹਿਬਜ਼ਾਦਿਆਂ ਦੇ ਨਾਲ, ਉਹਨਾਂ ਸਿੰਘਾਂ ਦੇ ਨਾਲ ਰਲ ਕਰਕੇ ਜੰਗੇ ਮੈਦਾਨ ਦੇ ਵਿੱਚ ਜ਼ਾਲਮ ਦੇ ਨਾਲ ਲੜਦਿਆਂ ਹੋਇਆਂ ਸ਼ਹਾਦਤ ਜਾਮ ਪੀਤਾ। ਸਾਧ ਸੰਗਤ, ਇਸੇ ਤਰ੍ਹਾਂ ਸਤਿਗੁਰੂ bala pritam ਪਾਤਸ਼ਾਹ ਮਹਾਰਾਜ ਫਿਰ ਜਦੋਂ ਇੱਥੇ ਠਹਿਰੇ ਹੋਏ ਸਨ, ਇਹ ਸਾਰਾ ਕੌਤਕ ਹੋਇਆ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਤੀਸਰੇ ਦਿਨ ਇੱਥੋਂ ਚਾਲੇ ਪਾਉਣ ਲੱਗੇ ਐ ਤੇ ਫਿਰ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ, ਆਪ ਜੀ ਦਿੱਲੀ ਨੂੰ ਜਾ ਰਹੇ ਹੋ ਤੇ ਤੁਹਾਡੇ ਦਰਸ਼ਨਾਂ ਦੀ ਤਾਂਘ ਹੋਵੇ, ਤੁਹਾਡੇ ਦਰਸ਼ਨ ਕਰਨੇ ਹੋਣ ਤੇ ਕਿਵੇਂ ਹੋਣਗੇ? ਤਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਪਾਲਕੀ ਤੋਂ ਫਿਰ ਥੱਲੇ ਉਤਰੇ। ਜਿੱਥੇ ਆਪ ਜੀ ਦਰਬਾਰ ਸਾਹਿਬ ਦੇ ਅੰਦਰ ਨਿਸ਼ਾਨ ਸਾਹਿਬ ਦੇਖਦੇ ਹੋ, ਉਸ ਨਿਸ਼ਾਨ ਸਾਹਿਬ ਦੇ ਪਾਸ ਸਤਿਗੁਰਾਂ ਜੀ ਨੇ ਰੇਤ ਦੀ ਢੇਰੀ ਲਗਾਈ ਤੇ ਆਪਣੀ ਹੱਥੀਂ ਨਿਸ਼ਾਨ ਲਗਾਇਆ ਤੇ ਬਚਨ ਕੀਤਾ ਕਿ ਇਸ ਢੇਰੀ ਦੇ, ਇਸ ਨਿਸ਼ਾਨ ਦੇ ਦਰਸ਼ਨ ਕਰ ਲਿਓ, ਸਾਡੇ ਦਰਸ਼ਨਾਂ ਦਾ ਮਹੱਤਵ ਤੁਹਾਨੂੰ ਪ੍ਰਾਪਤ ਹੋਵੇਗਾ। ਜੋ ਇੱਥੇ ਸੇਵਾ ਦਾਨ ਦੇਵੋਗੇ, ਜੋ ਇੱਥੇ ਬੇਨਤੀ ਕਰੋਗੇ, ਉਹ ਸਾਡੇ ਪਾਸ ਪ੍ਰਵਾਨ ਹੋਵੇਗੀ ਤੇ ਤੁਹਾਡੀਆਂ ਸ਼ੁਭ ਇੱਛਾ, ਸ਼ੁਭ ਕਾਮਨਾਵਾਂ ਪੂਰਨ ਹੋਣਗੀਆਂ। ਇਸ ਸਰੋਵਰ ਦਾ ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਉਹ ਛਪੜੀ ਦਾ ਨਾਮ ਰੱਖਿਆ ਕਿ ਇਸ ਗੁਰੂਸਰ ਸਰੋਵਰ ਦੇ ਵਿੱਚ ਆਣ ਕੇ ਜਿਹੜਾ ਵੀ ਮਨੁੱਖ ਇਸ਼ਨਾਨ ਕਰੇਗਾ, ਜੋ ਗੂੰਗਾ, ਬੋਲਾ, ਤੋਤਲਾ ਹੋਵੇਗਾ, ਉਹ ਠੀਕ ਹੋਵੇਗਾ। ਸਾਧ ਸੰਗਤ, ਅੱਜ ਵੀ bala pritam ਦੀ ਬਖਸ਼ਿਸ਼ ਰਹਿਮਤ ਉਸੇ ਤਰ੍ਹਾਂ ਵਰਤ ਰਹੀ ਹੈ ਕਿ ਅੱਜ ਵੀ ਇੱਥੇ ਸੰਗਤਾਂ ਆਉਂਦੀਆਂ ਨੇ, ਜਿਹੜੇ ਬੱਚੇ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਉਹ ਇਸ ਅੰਮ੍ਰਿਤ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਹੈ ਤੇ ਉਹ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਕਿ ਬੱਚੇ ਬੋਲਣ ਅਤੇ ਸੁਣਨ ਲੱਗ ਜਾਂਦੇ ਨੇ। ਕੋਈ ਇੱਕ ਵਾਰ ਆਉਂਦਾ ਹੈ, ਕੋਈ 10 ਵਾਰ ਆਉਂਦਾ ਹੈ, ਜਿਸ ਤਰ੍ਹਾਂ ਦੀ ਕਿਸੇ ਦੀ ਭਾਵਨਾ ਹੈ। ਭਾਵਨੀ ਭਗਤ ਭਾਏ ਕੌਡੀ ਆਗਰ ਭਾਗ ਰਖੈ ਤਾਹਿ ਸਤਿਗੁਰੂ ਨਿਧਾਨ ਦਾਨ ਦੇਤਾ ਹੈ। ਜਿਸ ਤਰ੍ਹਾਂ ਦੀ ਕੋਈ ਭਾਵਨਾ ਲੈ ਕੇ ਆਉਂਦਾ ਹੈ, ਉਸੇ ਤਰ੍ਹਾਂ ਸਤਿਗੁਰੂ bala pritam ਮਹਾਰਾਜ ਉਹਨਾਂ ਦੀਆਂ ਭਾਵਨਾਵਾਂ ਪੂਰਨ ਕਰਦੇ ਹੈ। ਅੱਜ ਵੀ ਸਤਿਗੁਰਾਂ ਦੀ ਰਹਿਮਤ, ਸਤਿਗੁਰਾਂ ਦੀ ਬਖਸ਼ਿਸ਼ ਦੇ ਨਾਲ ਇੱਥੇ ਗੂੰਗੇ ਬੋਲੇ ਬੱਚੇ ਸਤਿਗੁਰਾਂ ਦੀ ਰਹਿਮਤ ਦੇ ਸਦਕਾ ਬੋਲਦੇ ਹੈ। ਸਾਧ ਸੰਗਤ, ਇੱਥੋਂ ਤੱਕ ਵੀ ਸਤਿਗੁਰਾਂ ਦੇ ਅਨਮੋਲ ਬਚਨ ਨੇ ਕਿ ਇਸ ਅੰਮ੍ਰਿਤ ਸਰੋਵਰ ਦੇ ਵਿੱਚ ਨਾਮ ਰਾਮਾਨਾਥ ਬਿਮਾਰੀ ਜਿਹੜੀ, ਜਿਸ ਨੂੰ ਆਪਾਂ ਕੈਂਸਰ ਕਹਿੰਦੇ ਆ, ਉਹਦਾ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਦੁੱਖ ਦਲਿੱਦਰ ਦੂਰ ਹੋ ਜਾਂਦੇ ਨੇ। ਕਿਉਂਕਿ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ ਵਡਿਆਈ ਕਰਦਿਆਂ ਬਚਨ ਕੀਤਾ ਸੀ, ਸ੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। bala pritam ਨੂੰ ਜਿਹੜਾ ਸ਼ਰਧਾ ਨਾਲ ਧਿਆਉਂਦਾ ਹੈ, ਸ਼ਰਧਾ ਨਾਲ ਯਾਦ ਕਰਦਾ ਹੈ, ਉਹਦੇ ਸਰਬ ਪ੍ਰਕਾਰ ਦੇ ਦੁੱਖ ਦਲਿੱਦਰ ਦੂਰ ਹੁੰਦੇ ਹੈ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਰਹਿਮਤ ਦੇ ਸਦਕਾ ਇੱਥੇ ਹਰ ਐਤਵਾਰ ਬਹੁਤ ਭਾਰੀ ਜੋੜ ਮੇਲਾ ਲੱਗਦਾ ਹੈ। ਹਜ਼ਾਰਾਂ ਦੀ ਤਾਦਾਦ, ਲੱਖਾਂ ਦੀ ਤਾਦਾਦ ਵਿੱਚ ਸੰਗਤ ਆਉਂਦੀ ਹੈ। ਇਸ ਅੰਮ੍ਰਿਤ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਆਪਦੀਆਂ ਮਨੋਕਾਮਨਾਵਾਂ ਪੂਰਨ ਕਰਦੀਆਂ ਨੇ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਉਹਨਾਂ ਦੇ ਦੁੱਖ ਦਲਿੱਦਰ ਦੂਰ ਕਰਦੇ ਹੈ। ਇਸ ਪਾਵਨ ਪਵਿੱਤਰ ਅਸਥਾਨ ਤੇ 24 ਘੰਟੇ ਗੁਰੂ ਕਾ ਲੰਗਰ ਅਤੁੱਟ ਵਰਤਦਾ ਹੈ। ਸੰਗਤਾਂ ਵਾਸਤੇ ਬਹੁਤ ਸੁੰਦਰ ਸਰਾਂ ਹੈ। ਇੱਕ ਸਰਾਂ ਨਵੀਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਵੱਲੋਂ ਨਵੀਂ ਬਣਾਈ ਜਾ ਰਹੀ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਖਾਲਸਾ ਕਾਲਜ Chardikla ਵਿੱਚ ਚੱਲ ਰਿਹਾ ਹੈ, ਜਿੱਥੇ ਲਗਭਗ 400 ਦੇ ਲਗਭਗ ਬੱਚੇ ਵਿੱਦਿਆ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਸਫਲਿਆ ਕਰ ਰਹੇ ਹੈ। ਇਹ ਪਾਵਨ ਅਸਥਾਨ ਅੰਬਾਲਾ ਸ਼ਹਿਰ, ਅੰਬਾਲਾ ਕੈਂਟ ਤੋਂ 8 ਤੇ 10 ਕਿਲੋ ਦੀ ਦੂਰੀ ਤੇ ਹੈ, ਨਾਰਾਇਣਗੜ੍ਹ ਰੋਡ ਤੇ ਸੁਸ਼ੋਭਿਤ ਹੈ। ਸਾਧ ਸੰਗਤ, ਤੁਹਾਡੇ ਇਲਾਕੇ ਵਿੱਚ, ਤੁਹਾਡੇ ਨਗਰ ਵਿੱਚ ਇਸ ਤਰ੍ਹਾਂ ਦਾ ਕੋਈ ਬੱਚਾ ਹੋਵੇ ਜੋ ਬੋਲ ਨਹੀਂ ਸਕਦਾ, ਸੁਣ ਨਹੀਂ ਸਕਦਾ, ਉਹਨਾਂ ਨੂੰ ਇਸ ਸਥਾਨ ਦਾ ਐਡਰੈਸ ਦੱਸੋ ਤੇ ਉਹਨੂੰ ਇੱਥੇ ਭੇਜੋ ਤਾਂ ਕਿ ਉਹਦਾ ਜੀਵਨ ਬਦਲ ਜਾਵੇ। bala pritam ਦੀ ਮਿਹਰ ਦੀ ਛਟੀ ਉਹਦੇ ਸਿਰ ਤੇ ਧਰੀ ਜਾਵੇ ਤੇ ਉਹ ਬੋਲ ਸਕੇ, ਸੁਣ ਸਕੇ, ਉਹ ਵੀ ਆਮ ਜੀਵਾਂ ਵਾਂਗੂ ਆਪਣੇ ਜੀਵਨ ਦੇ ਵਿੱਚ ਤਰੱਕੀਆਂ ਪ੍ਰਾਪਤ ਕਰ ਸਕੇ, ਵਿੱਦਿਆ ਪ੍ਰਾਪਤ ਕਰ ਸਕੇ। ਸੋ ਜਿਹੜੇ ਬੱਚੇ ਪੜ੍ਹਾਈ ਵਿੱਚ ਨਿਕੰਮੇ ਹੁੰਦੇ ਨੇ, ਪੜ੍ਹ ਨਹੀਂ ਸਕਦੇ, ਜਿਨ੍ਹਾਂ ਦੀ ਬੈਲ ਬੁੱਧੀ ਵਰਗੀ ਬੁੱਧੀ ਹੁੰਦੀ ਹੈ, ਸਤਿਗੁਰੂ bala pritam ਦੇ ਅੰਮ੍ਰਿਤ ਸਰੋਵਰ ਦੇ ਇਸ਼ਨਾਨ ਕਰਨ ਦੇ ਨਾਲ ਉਹ ਵੀ ਤਤਬੇਤੇ ਪੰਡਤ ਬਣ ਜਾਂਦੇ ਨੇ, ਵਿਦਵਾਨ ਬਣ ਜਾਂਦੇ ਨੇ। ਸਤਿਗੁਰਾਂ ਦੇ ਮਹਾਵਾਕ ਹਨ, ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ, ਅੰਧਲੇ ਤ੍ਰਿਭੁਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਇਸ ਪ੍ਰਕਾਰ ਇਹ ਪਾਵਨ ਪਵਿੱਤਰ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੋ ਆਪ ਜੀ ਨੇ ਸਰਵਣ ਕੀਤਾ ਹੈ। ਇਸ ਪਾਵਨ ਪਵਿੱਤਰ ਅਸਥਾਨ ਦੀ ਸੇਵਾ ਸੰਭਾਲ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਵੱਲੋਂ ਕੀਤੀ ਜਾ ਰਹੀ ਹੈ। ਇਹਦੇ ਮੁੱਖ ਸੇਵਾਦਾਰ ਜਥੇਦਾਰ ਭੁਪਿੰਦਰ ਸਿੰਘ ਜੀ ਅਸੰਦ, ਸੀਨੀਅਰ ਮੀਤ ਪ੍ਰਧਾਨ ਸੁਦਰਸ਼ਨ ਸਿੰਘ ਜੀ ਸਹਿਗਲ ਅਤੇ ਇਸ ਇਲਾਕੇ ਦੇ ਸੂਝਵਾਨ ਮੈਂਬਰ ਸਾਹਿਬ ਸਰਦਾਰ ਭੁਪਿੰਦਰ ਸਿੰਘ ਜੀ ਬਿੰਦਰਾ, ਤੇਜਿੰਦਰਪਾਲ ਸਿੰਘ ਜੀ ਟੀਪੀ ਸਿੰਘ ਅਤੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਦੇ ਸਮੁੱਚੇ ਮੈਂਬਰ ਸਾਹਿਬਾਨਾਂ ਵੱਲੋਂ ਬੜੀ ਸ਼ਿੱਦਤ ਦੇ ਨਾਲ, ਬੜੇ ਪਿਆਰ ਦੇ ਨਾਲ ਇਸ ਸਥਾਨ ਦੀ ਸੇਵਾ ਸੰਭਾਲ ਕੀਤੀ ਜਾ ਰਹੀ ਹੈ। ਇਸ ਪਾਵਨ ਅਸਥਾਨ ਦੇ ਮੁੱਖ ਸੇਵਾਦਾਰ ਮੈਨੇਜਰ ਹਰਵਿੰਦਰ ਸਿੰਘ ਜੀ ਬੜੀ ਚੜ੍ਹਦੀ ਕਲਾ ਦੇ ਨਾਲ ਆਪਣੇ ਸਟਾਫ ਦੇ ਨਾਲ ਇਸ ਸਥਾਨ ਦੀ ਸੇਵਾ ਕਰਾ ਰਹੇ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਰਹਿਮਤਾਂ ਬਖਸ਼ਿਸ਼ਾਂ ਸਮੂਹ ਸਟਾਫ ਤੇ ਹਨ। ਬੜੇ ਪਿਆਰ ਦੇ ਨਾਲ ਸਾਰਾ ਸਟਾਫ ਸੰਗਤ ਦੀ ਆਓ ਭਗਤ ਕਰਦਾ ਹੈ। ਇਸ ਸਥਾਨ ਦੀ ਕਾਰ ਸੇਵਾ ਸੰਤ ਬਾਬਾ ਜਗਤਾਰ ਸਿੰਘ ਜੀ, ਸੰਤ ਬਾਬਾ ਗੁਰਮੀਤ ਸਿੰਘ ਜੀ ਤਰਨਤਾਰਨ ਵਾਲੇ ਕਰਵਾ ਰਹੇ ਹੈ। ਇਸ ਸਮੇਂ ਸਰੋਵਰ ਸਾਹਿਬ ਦੀ ਮਾਰਬਲ ਲੱਗਣ ਦੀ ਸੇਵਾ, ਦਰਬਾਰ ਸਾਹਿਬ ਦੀ ਬੈਕ ਸਾਈਡ ਤੇ ਭੌਰਾ ਸਾਹਿਬ ਖੁੱਲ੍ਹਾ ਕਰਨ ਦੀ ਸੇਵਾ ਅਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਿੰਘਾਸਨ ਅਸਥਾਨ ਤਿਆਰ ਕੀਤਾ ਜਾ ਰਿਹਾ ਹੈ। ਸੰਗਤਾਂ ਵਾਸਤੇ ਬਹੁਤ ਸੁੰਦਰ ਸਰਾਂ ਤਿਆਰ ਕੀਤੀ ਜਾ ਰਹੀ ਹੈ, ਜਿਹਦੇ ਲਗਭਗ 60 ਕਮਰੇ ਬਣਨੇ ਹਨ ਅਤੇ ਥੱਲੇ ਵੱਡੇ ਹਾਲ ਕਮਰੇ ਬਣਾਏ ਜਾਣੇ ਹਨ। ਇਸ ਲਈ ਸਾਧ ਸੰਗਤ ਜਦੋਂ ਮਰਜ਼ੀ ਆਪ ਜੀ ਆਓ, ਸਤਿਗੁਰਾਂ ਦੀਆਂ ਰਹਿਮਤਾਂ, ਸਤਿਗੁਰਾਂ ਦੀਆਂ ਬਖਸ਼ਿਸ਼ਾਂ ਆਪ ਜੀ ਨੂੰ ਪ੍ਰਾਪਤ ਹੋਣਗੀਆਂ। ਇਸ ਪ੍ਰੋਗਰਾਮ ਨੂੰ ਆਪ ਜੀ Chardikla Time TV ਵੱਲੋਂ ਦੇਖੋਗੇ। ਉਹਨਾਂ ਦੀ ਸਮੁੱਚੀ ਟੀਮ ਦਾ, ਦਰਦੀ ਸਾਹਿਬ ਦਾ ਬਹੁਤ ਧੰਨਵਾਦ ਹੈ ਕਿ ਜਿਹੜੇ ਹਰ ਸਮੇਂ ਉਪਰਾਲਾ ਕਰਕੇ ਗੁਰਧਾਮਾਂ ਦੀ ਜਿਹੜੀ ਵੀਡੀਓ ਬਣਾ ਕੇ ਇਥੋਂ ਦਾ ਇਤਿਹਾਸ ਰਿਕਾਰਡ ਕਰਕੇ ਆਪ ਸੰਗਤਾਂ ਤੱਕ ਪਹੁੰਚਾਉਂਦੇ ਹੈ। ਸਤਿਗੁਰੂ ਪਾਤਸ਼ਾਹ ਸਮੁੱਚੀ ਟੀਮ ਨੂੰ, ਦਰਦੀ ਸਾਹਿਬ ਨੂੰ ਸਤਿਗੁਰੂ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਕੇ ਇਸੇ ਤਰ੍ਹਾਂ ਗੁਰੂ ਕੀ ਸੇਵਾ, ਗੁਰੂ ਕੇ ਧਾਮਾਂ ਦੀ ਸੇਵਾ ਆਪ ਸੰਗਤਾਂ ਤੱਕ ਪਹੁੰਚਾਉਂਦੇ ਰਹਿਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਉਰੇ ਗੂੰਗੇ ਬੱਚੇ ਆਉਂਦੇ ਜਿਹੜੇ ਬੋਲ ਨਹੀਂ ਸਕਦੇ, ਕਿਸੇ ਪਰਿਵਾਰ ਦੇ ਨਾਲ ਤੁਹਾਨੂੰ ਆਪਣੀ ਸਾਰੀ ਜਿਹੜੀ ਜਾਣਕਾਰੀ ਉਹ ਸਾਂਝੀ ਕੀਤੀ ਹੋਵੇ, ਕੋਈ ਇੱਕ ਅੱਧੇ ਪਰਿਵਾਰ ਦੀ ਜੋ ਇੱਕ ਸਟੋਰੀ ਕਹਾਣੀ ਦੱਸੋ।
ਸਾਧ ਸੰਗਤ, ਪਿਛਲੇ 2018 ਵਿੱਚ ਗਰਮੀਆਂ ਦੇ ਦਿਨ 16 ਸਾਲ ਦੀ ਬੇਟੀ ਲੁਧਿਆਣੇ ਤੋਂ, ਜੋ ਜਨਮ ਤੋਂ ਗੂੰਗੀ ਔਰ ਬਹਿਰੀ ਸੀ, ਉਹਨਾਂ ਨੇ 5 ਇਸ਼ਨਾਨ ਬੱਚੀ ਨੂੰ ਕਰਾਣਾ ਕੀਤੇ ਤੇ ਜਦੋਂ ਛੇਵਾਂ ਇਸ਼ਨਾਨ ਸਤਿਗੁਰਾਂ ਦੇ ਅਸਥਾਨ ਤੇ ਸ਼ੁਕਰਾਨੇ ਦਾ ਕਰਨ ਆਏ ਤਾਂ ਸਾਧ ਸੰਗਤ ਜਦੋਂ ਬੱਚੀ ਇਸ਼ਨਾਨ ਕਰਕੇ ਸਤਿਗੁਰਾਂ ਦੇ ਦਰਬਾਰ ਵਿੱਚ ਪਹੁੰਚੀ ਤੇ ਦਾਸਰਿਆਂ ਨੂੰ ਕਹਿਣ ਲੱਗੇ ਕਿ ਇਸ ਬੱਚੀ ਦੀ ਅਰਦਾਸ ਕਰ ਦੇਵੋ। ਦਾਸ ਨੇ ਉਸ ਬੱਚੀ ਦੀ ਅਰਦਾਸ ਕੀਤੀ ਤੇ ਜਦੋਂ ਹੀ ਅਰਦਾਸ ਕਰਕੇ ਦਾਸ ਨੇ ਜੈਕਾਰਾ ਛੱਡਿਆ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬੱਚੀ ਨੇ ਨਾਲ ਇਸੇ ਤਰ੍ਹਾਂ ਜਵਾਬ ਦਿੱਤਾ। ਤੇ ਸਤਿਗੁਰੂ ਦੀ ਰਹਿਮਤ ਦੇ ਸਦਕਾ 16 ਸਾਲ ਦੀ ਬੱਚੀ ਸਤਿਗੁਰਾਂ ਦੇ ਸਨਮੁਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਜ਼ੂਰ ਵਿੱਚ ਬਿਲਕੁਲ ਚੜ੍ਹਦੀ ਕਲਾ ਵਿੱਚ ਬੋਲੀ ਤੇ ਅੱਜ ਵੀ ਉਹ ਬੱਚੀ ਪੜ੍ਹ ਲਿਖ ਕਰਕੇ ਵਿੱਦਿਆ ਪ੍ਰਾਪਤ ਕਰ ਲਈ ਹੈ ਤੇ ਆਪਣੇ ਜੀਵਨ ਦੇ ਸਫਲਤਾ ਦੇ ਨਾਲ ਖੁਸ਼ੀਆਂ ਮਾਣ ਰਹੀ ਹੈ।
ਸੋ ਬਿਲਕੁਲ ਜਿਸ ਤਰ੍ਹਾਂ ਸਿੰਘ ਸਾਹਿਬ ਨੇ ਦੱਸਿਆ ਕਿ ਇਸ ਸਥਾਨ ਤੇ ਆ ਕੇ ਤੁਸੀਂ ਇਸ਼ਨਾਨ ਕਰੋ, ਪਾਠ ਕਰੋ, ਦਰਸ਼ਨ ਕਰੋ ਤੇ ਤੁਹਾਡੇ ਜਿਹੜੇ ਦੁੱਖ ਨੇ ਉਹ ਦੂਰ ਹੋਣਗੇ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਧਾਰਮਿਕ ਸਥਾਨ ਤੇ ਜਾ ਕੇ ਤੁਹਾਨੂੰ ਜਿਹੜਾ ਦਰਸ਼ਨ ਕਰਾਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
Gurbani, news, music, entertainment show ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ Chardikla media network app. Subscribe ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।